ਬੇਸਿਕਲੀ ਉਹਨਾਂ ਦਾ ਮੇਨ ਮੋਟਿਵ ਸੀਗਾ ਉਹ ਇਸ ਨਸ਼ੇ ਉੱਪਰ।
ਆਪਣਾ ਮੋਬਾਈਲ ਨੰਬਰ ਇਸ਼ੂ ਕੀਤਾ ਹੈ, ਬੀਐਸਐਫ ਨਾਲ ਹੈ, ਤਾਂ ਕਿ ਜਿਹੜੀ ਡਰੋਨ ਐਕਟੀਵਿਟੀ ਹੋ ਰਹੀ ਆ, ਉਹਦੇ ਵਿੱਚ ਡਰੱਗਸ ਪਲੱਸ ਵੈਪਨਸ ਜਿਹੜੇ ਹੈਗੇ ਆ, ਉਹ ਆ ਰਹੇ ਆ, ਰਿਕਵਰ ਹੋ ਰਹੇ।
ਜਿੰਨਾ ਚਿਰ ਅਸੀਂ ਪਿੰਡਾਂ 'ਚ ਰਿਸਪੌਂਸ ਨਹੀਂ ਦਿੰਦੇ, ਉਹਨਾਂ ਚਿਰ ਤਾਂ ਨਹੀਂ, ਸਾਨੂੰ ਸਹਿਯੋਗ ਪੂਰਾ ਦੇਣਾ ਪਏਗਾ ਉਹਨਾਂ ਨੂੰ।
ਉਹਦੇ ਬਾਰੇ ਲੋਕਾਂ ਨੂੰ ਅਵੇਅਰ ਕੀਤਾ ਕਿ ਜੇ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ ਤਾਂ ਸਾਨੂੰ ਇਮੀਡੀਏਟਲੀ ਦੱਸਿਆ ਜਾਵੇ।
ਆਪਣਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਕਵਲਜੀਤ ਸਿੰਘ, ਪਿੰਡ ਜਗਦੇਵ ਖੁਰਦ।
ਅੱਜ ਅੱਜ ਅਫ- ਅਫਸਰ ਸਾਹਿਬਾਨ ਆਏ ਸੀ, ਐਸਡੀਐਮ ਸਾਹਿਬ ਆਏ, ਡੀਸੀ ਸਾਹਿਬ ਆਏ, ਕੀ ਅੱਜ ਸਿੱਖਿਆ ਮਿਲੀ ਹੈ, ਕੀ ਮੈਸੇਜ ਤੁਹਾਡਾ ਮੀਟਿੰਗ ਵਿੱਚ?
ਮੈਸੇਜ ਉਹਨਾਂ ਨੇ ਤਾਂ ਆਪਣਾ ਨੰਬਰ ਵੀ ਦੇ ਕੇ ਗਏ ਨੇ। ਬੇਸਿਕਲੀ ਉਹਨਾਂ ਦਾ ਮੇਨ ਮੋਟਿਵ ਸੀਗਾ ਉਹ ਇਸ ਨਸ਼ੇ ਉੱਪਰ, ਤੇ ਅਸੀਂ ਵੀ ਉਹਨਾਂ ਨੂੰ ਆਪਣੇ ਪਿੰਡ ਪੱਧਰ ਤੇ ਪੂਰਾ ਸਹਿਯੋਗ ਦਾ ਸਾਥ ਦਿੱਤਾ, ਆਸ਼ਵਾਸਨ ਵੀ ਅਸੀਂ ਪੂਰਾ ਸਾਥ ਦੇਵਾਂਗੇ, ਤੇ ਉਹਨਾਂ ਵੀ ਆਪਣੇ ਫੋਨ ਨੰਬਰ ਸਾਨੂੰ ਦਿੱਤੇ ਵੀ ਜਦੋਂ ਕੋਈ ਲੋੜ ਪੈਂਦੀ ਆ, ਅੱਧੀ ਰਾਤ ਸਾਨੂੰ ਫੋਨ ਕਰੋ, ਅਸੀਂ ਤੁਹਾਡੀ ਕਾਲ ਦਾ ਬੈਕ ਕਾਲ ਤੁਹਾਨੂੰ ਦੇਵਾਂਗੇ ਤੇ ਤੁਹਾਡੀ ਗੱਲਬਾਤ ਸੁਣਾਂਗੇ। ਤੇ ਕੁਝ ਬੰਦਿਆਂ ਜਾਂ ਪਿੰਡਾਂ ਦੇ ਅਸੀਂ ਨਾਮ ਉਹਨਾਂ ਨੂੰ ਦੱਸੇ ਨੇ ਵੀ ਇਹਨਾਂ ਪਿੰਡਾਂ 'ਚ ਆਹ ਨਸ਼ਾ ਵਿਕਦਾ ਜਾਂ ਕਿੱਦਾਂ ਵੀ ਆ, ਉਹ ਫਿਰ ਆਪਣੇ ਪ੍ਰਸ਼ਾਸਨ ਤੌਰ ਤੇ ਕੰਮ ਕਰਨਗੇ।
ਕਿੰਨਾ ਕੁ ਫਾਇਦਾ ਹੋਏਗਾ ਜਿਸ ਤਰੀਕੇ ਨਾਲ ਪੁਲਿਸ ਘਰਾਂ ਝਾੜ ਕੇ ਲੱਤਾਂ ਤੋਂ ਪੁੱਛਣ ਲੱਗ ਪਈ, ਪਿੰਡਾਂ ਜਾਣ ਕੇ ਤੁਹਾਡੇ ਨਾਲ ਮਸ਼ਵਰੇ ਕਰ ਰਹੀ ਹੈ, ਕਿੰਨਾ ਕੁ ਬੈਨੀਫਿਟ ਹੈ?
ਸਰ, ਫਾਇਦਾ ਤਾਂ ਹੋਏਗਾ, ਜਿੰਨਾ ਚਿਰ ਅਸੀਂ ਪਿੰਡਾਂ 'ਚ ਰਿਸਪੌਂਸ ਨਹੀਂ ਦਿੰਦੇ ਉਹਨਾਂ ਚਿਰ ਤਾਂ ਨਹੀਂ, ਸਾਨੂੰ ਸਹਿਯੋਗ ਪੂਰਾ ਦੇਣਾ ਪਏਗਾ ਉਹਨਾਂ ਦਾ।
ਪਹਿਲਾਂ ਤਾਂ ਦੇਖਿਆ ਜਾਂਦਾ ਸੀ ਕਿ ਲੋਕਾਂ ਨੂੰ ਜਿਹੜਾ ਦਫ਼ਤਰਾਂ ਵਿੱਚ ਜਾ ਕੇ ਧੱਕੇ ਖਾਣੇ ਪੈਂਦੇ, ਹੁਣ ਅਫਸਰ ਆਪ ਆ ਕੇ ਤੁਹਾਡੇ ਪਿੰਡਾਂ ਦੇ ਵਿੱਚ, ਤੁਹਾਡੇ ਘਰਾਂ ਦੇ ਵਿੱਚ ਆ ਕੇ ਪੁੱਛ ਰਹੇ ਨੇ, ਤੁਹਾਡੀ ਗੱਲਬਾਤ ਸੁਣ ਰਹੇ ਨੇ, ਕਿੰਨਾ ਕੁ ਫਰਕ ਲੱਗ ਰਿਹਾ?
ਸਰ, ਵਧੀਆ ਗੱਲ ਆ, ਸਰਕਾਰ ਸਾਡੇ ਅ, ਮਤਲਬ ਘਰ ਆਉਂਦੀ ਹੈ, ਸਾਨੂੰ ਪੁੱਛਦੀ ਆ, ਪਰ ਇਹ ਵੀ ਇਹਦਾ ਰਿਸਪੌਂਸ ਕਿਹੋ ਜਿਹਾ ਆਉਂਦਾ ਅੱਗੋਂ, ਉਹ ਜ਼ਰੂਰੀ ਹੈ।
ਹਾਂਜੀ ਸਰ, ਅੱਜ ਜਗਦੇਵਪੁਰ ਪਿੰਡ ਪਹੁੰਚੋ, ਕੀ ਮੀਟਿੰਗ ਆ, ਕੀ ਵਿਸ਼ਾ ਸਰ?
ਐਕਚੁਅਲੀ ਸਾਡੇ ਸਾਰੇ ਪਿੰਡਾਂ ਦੇ ਵਿੱਚ V L D C, village level defence committees ਬਣੀਆਂ ਵਾ, ਉਹਨਾਂ ਦੇ ਅ, ਨਾਲ ਅੱਜ ਮੀਟਿੰਗ ਦੇ ਸਬੰਧ 'ਚ ਮੈਂ, ਡੀਐਸਪੀ ਸਾਹਿਬ, ਹੈਡਮਾਸਟਰ ਸਾਹਿਬ ਵੱਲੋਂ ਬੜਾ ਵਧੀਆ ਅਰੇਂਜਮੈਂਟ ਕੀਤਾ ਗਿਆ। ਅਸੀਂ ਸਾਰੇ ਇੱਥੇ ਆਏ ਹਾਂ ਪਿੰਡ ਵਾਲਿਆਂ ਨੂੰ ਦੱਸਣ ਵਾਸਤੇ ਕਿ ਜੇ ਇੱਥੇ ਕੋਈ ਡਰੋਨ ਦੀ ਐਕਟੀਵਿਟੀ ਹੁੰਦੀ ਹੈ, ਬੀਐਸਐਫ ਵਾਲੇ ਵੀ ਆਏ ਸੀ, ਤੇ ਬੀਐਸਐਫ ਵਾਲਿਆਂ ਨੂੰ ਵੀ ਇਮੀਡੀਏਟਲੀ ਇਨਫੋਰਮ ਕੀਤਾ ਜਾਵੇ ਸਾਨੂੰ ਜਾਂ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕੀਤਾ ਜਾਵੇ ਕਿ ਕੋਈ ਵੀ ਇਹੋ ਜਿਹੀ ਜਿਹੜੀ ਅਣਸੁਖਾਵੀਂ ਘਟਨਾ ਬਾਅਦ ਦੇ ਵਿੱਚ ਨਾ ਵਾਪਰੇ, ਕਿਉਂਕਿ ਸਾਡੇ ਏਰੀਏ 'ਚ ਡਰੋਨ ਦੀ ਕਾਫੀ ਐਕਟੀਵਿਟੀ ਹੋ ਰਹੀ ਹੈ, ਜਿਹਦੇ ਨਾਲ ਡਰੱਗਸ ਤੇ ਹਥਿਆਰ ਜਿਹੜੇ ਆ ਉਹ ਬਾਰਡਰ ਤੋਂ ਅ, ਇੱਧਰ ਵਾਲੇ ਪਾਸੇ ਨੂੰ ਆ ਰਹੇ ਆ। ਸੋ ਨਾਲ ਦੂਜੇ ਇਹ ਵੀ ਹੀ ਕਿ ਸਾਰੀਆਂ ਜਿੰਨੇ ਵੀ ਮੋਤਬਰ ਵਿਅਕਤੀ ਪਿੰਡ ਦੇ ਆਏ, ਉਹਨਾਂ ਨੂੰ ਇਹੋ ਕਿਹਾ ਗਿਆ ਕਿ ਜਿੰਨੇ ਵੀ ਤੁਹਾਡੇ ਪਿੰਡ 'ਚ ਕੋਈ ਡਰੱਗਸ ਦੇ ਬਾਰੇ ਅ, ਕੋਈ ਹੁੰਦਾ ਪਿਆ ਵਾ ਜਾਂ ਕੋਈ ਡਰੱਗਸ ਲੈਂਦਾ ਜਾਂ ਕਿਤੋਂ ਸਪਲਾਈ ਹੁੰਦੀ, ਉਹਦੇ ਸਬੰਧ ਵਿੱਚ ਡੀਐਸਪੀ ਸਾਹਿਬ ਨੂੰ ਤੁਰੰਤ ਅ, ਸੂਚਿਤ ਕੀਤਾ ਜਾਵੇ। ਇਹਦੇ ਸਬੰਧ 'ਚ ਸਾਰਿਆਂ ਨੂੰ ਡੀਐਸਪੀ ਸਾਹਿਬ ਦਾ ਨੰਬਰ ਦੁਬਾਰਾ ਇੱਕ ਵਾਰੀ ਦਿੱਤਾ ਗਿਆ ਤੇ ਡੀਐਸਪੀ ਸਾਹਿਬ ਵੱਲੋਂ ਵੀ ਇਹ ਸ਼ੋਰ ਕਰਵਾਇਆ ਗਿਆ ਕਿ ਇਹ ਕੋਈ ਵੀ ਜਿਹੜਾ ਡਰੱਗ ਪੈਡਲਰ ਆ, ਉਹਦੇ ਤੇ ਇਮੀਡੀਏਟਲੀ ਐਕਸ਼ਨ ਲਿਆ ਜਾਵੇ।
ਡਰੱਗ ਜਾਂ ਇਹਦੇ ਨਾਲ ਨਾਲ ਹੋਰ ਵੀ ਕਈ ਮੁੱਦਿਆਂ ਦੇ ਉੱਤੇ ਚਰਚਾ ਹੋਈ ਹੈ, ਜਿਸ ਤਰੀਕੇ ਪਿੰਡਾਂ ਦੇ ਲੈ ਕੇ ਜਿਹੜੇ ਵਿਕਾਸ ਕਾਰਜਾਂ ਜਾਂ ਹੋਰ ਵੀ ਕੰਮਾਂ ਨੂੰ ਲੈ ਕੇ।
ਹਾਂ, ਇਸ ਤੋਂ ਇਲਾਵਾ ਉਹਨਾਂ ਦੇ ਪਾਣੀ ਦੇ ਨਿਕਾਸ ਦਾ ਸੀਗਾ ਕਿ ਸਾਡੇ ਪਿੰਡਾਂ ਦੇ ਵਿੱਚ ਪੁਲੀਆਂ ਬੰਦ ਕੀਤੀਆਂ। ਉਹ ਇਹਨਾਂ ਨੂੰ ਕਿਹਾ ਵੀ ਹੈ ਕਿ ਮੈਨੂੰ ਲਿਖ ਕੇ ਦਿਓ ਕਿਹੜੀ ਕਿਹੜੀ ਪੁਲੀ ਬੰਦ ਆ, ਤਾਂ ਜੋ ਸੰਬੰਧਿਤ ਮਹਿਕਮੇ ਨੂੰ ਕਿਹਾ ਜਾਵੇ ਕਿ ਉਹ ਪੁਲੀਆਂ ਦੀ ਖੁਲਾਈ ਕਰਕੇ ਉਹਨਾਂ ਨੂੰ ਸਫਾਈ ਕਰਵਾਈ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਆਪਣੇ ਜਿਹੜੇ ਲੋਕਲ ਮੁੱਦੇ ਸੀ ਉਹ ਦੱਸੇ, ਤੇ ਉਹ- ਉਹਨਾਂ ਨੂੰ ਕਿਹਾ ਗਿਆ ਕਿ ਇਹ ਮਤਲਬ ਉਹਨਾਂ ਨੂੰ ਇਸ ਗੱਲ ਦਾ ਵੀ ਭਰੋਸਾ ਦਿੱਤਾ ਗਿਆ ਕਿ ਤੁਸੀਂ ਸਾਡੇ ਨਾਲ ਜਦੋਂ ਮਰਜ਼ੀ ਤਾਲਮੇਲ ਕਰ ਲਓ।
ਇੱਦਾਂ ਦੀ ਮੀਟਿੰਗਾਂ ਕਿੱਦਾਂ, ਕਿੰਨੀਆਂ ਕੁ ਬੈਨੀਫੀਸ਼ੀਅਲ ਹੋ ਰਹੀਆਂ?
ਬੈਨੀਫੀਸ਼ੀਅਲ ਇਹ ਉਹ ਇਹ 'ਚ ਤੇ ਕੋਈ ਸ਼ੱਕ ਨਹੀਂ ਕਿ ਲੋਕਾਂ ਨੂੰ ਇਹ ਪਤਾ ਲੱਗਦਾ, ਪ੍ਰਸ਼ਾਸਨ ਉਹਦਾ ਕੋਲ ਜਾਂਦਾ ਕਿ ਇਹ ਕਹਿੰਦੇ ਆ ਕਿ ਸਾਨੂੰ ਕੋਈ ਮਿਲਦਾ ਨਹੀਂ, ਅਸੀਂ ਆਪ ਜਾ ਕੇ ਮਿਲਦੇ ਆ। ਇਹ ਸਾਰਾ ਜਿਹੜਾ ਅਸੀਂ ਜੁਆਇੰਟ ਆ, ਬੀਐਸਐਫ, ਡੀਐਸਪੀ ਸਾਹਿਬ ਤੇ ਮੈਂ, ਅਸੀਂ ਤਿੰਨੇ ਜਣੇ ਇਕੱਠੇ ਜਾਂਦੇ ਆ ਜਿੱਥੇ ਵੀ, ਤਾਂ ਜੋ ਲੋਕਾਂ 'ਚ ਇੱਕ ਭਰੋਸਾ ਜਾਗੇ ਤੇ ਉਹ ਸਾਨੂੰ ਇਮੀਡੀਏਟਲੀ ਇਨਫੋਰਮ ਕਰ ਸਕਣ।
ਲੋਕਾਂ ਦਾ ਵੀ ਇਹ ਕਹਿਣਾ ਸੀਗਾ ਕਿ ਪਹਿਲਾਂ ਸਾਨੂੰ ਦਫ਼ਤਰਾਂ 'ਚ ਖੱਜਲ ਹੋਣਾ ਪੈਂਦਾ ਸੀ, ਅੱਜ ਅਫਸਰ ਜਿਹੜੇ ਆਪ ਸਾਨੂੰ ਬੁਲਾ ਕੇ ਗੱਲਾਂ ਦੱਸ ਰਹੇ ਨੇ।
ਦੇਖੋ, ਹਰ ਸਮੇਂ ਅ, ਖੱਜਲ ਵਾਲੀ ਜਿਹੜੀ ਗੱਲ ਆ ਦਫ਼ਤਰਾਂ ਦੇ ਵਿੱਚ, ਉਹ ਤੇ ਵੇਖੋ ਜਿੰਨੀ ਕੋਸ਼ਿਸ਼ ਹੁੰਦੀ ਆ, ਅਸੀਂ ਇਹੋ ਕੋਸ਼ਿਸ਼ ਕਰੀਦੀ ਆ ਵੀ ਜੇ ਕੋਈ ਬੰਦਾ ਆਇਆ, ਉਹਦਾ ਕੰਮ ਹੋਣ ਵਾਲਾ, ਉਹਨੂੰ ਤੁਰੰਤ ਕਰਕੇ ਘਰ ਭੇਜਤਾ ਜਾਵੇ। ਪਰੰਤੂ ਜਿੱਥੋਂ ਤੱਕ ਸਾਡੇ ਆਉਣ ਦੀ ਗੱਲ ਆ, ਇਹ ਸਾਡੇ ਰੈਵਨਿਊ ਵਿੱਚ ਇਹੋ ਹੀ ਹੈ ਕਿ ਆਫੀਸਰਸ ਨੇ ਆਪ ਅਪਰੋਚ ਕਰਨਾ। ਇਹ ਅੱਜ ਦਾ ਨਹੀਂ, ਪੁਰਾਣੇ ਸਮਿਆਂ ਦਾ ਹੀ ਹੈ। ਸੋ ਪਹਿਲਾਂ ਵੀ ਕਰਦੇ ਰਹੇ ਤੇ ਹੁਣ ਵੀ ਸਾਰੇ ਜਿਹੜੇ ਪਬਲਿਕ ਨੂੰ ਆਪ ਅਪਰੋਚ ਕਰ।
ਜਗਦੇਵਪੁਰ ਪਿੰਡ ਪਹੁੰਚੇ ਹੋ, ਕੀ ਇਹ ਮੀਟਿੰਗ ਹੈਗੀ ਹੈ ਸਾਰੀ ਭਾਜੀ?
ਜਗਦੇਵ ਖੁਰਦ ਪਿੰਡ ਆ ਕੇ ਅੱਜ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਆ, ਉਹਨਾਂ ਨੂੰ ਸਟਰੈਂਥਨ ਕਰਨ ਦੇ ਲਈ ਲੋਕਾਂ ਨੂੰ ਆਪਣਾ ਮੋਬਾਈਲ ਨੰਬਰ ਇਸ਼ੂ ਕੀਤਾ ਹੈ, ਬੀਐਸਐਫ ਨਾਲ ਹੈ, ਤਾਂ ਕਿ ਜਿਹੜੀ ਡਰੋਨ ਐਕਟੀਵਿਟੀ ਹੋ ਰਹੀ ਆ, ਉਹਦੇ ਵਿੱਚ ਡਰੱਗਸ ਪਲੱਸ ਵੈਪਨਸ ਜਿਹੜੇ ਹੈਗੇ ਆ ਉਹ ਆ ਰਹੇ ਆ, ਰਿਕਵਰ ਹੋ ਰਹੇ ਆ, ਉਹਦੇ ਬਾਰੇ ਲੋਕਾਂ ਨੂੰ ਅਵੇਅਰ ਕੀਤਾ ਕਿ ਜੇ ਕੋਈ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ ਤਾਂ ਸਾਨੂੰ ਇਮੀਡੀਏਟਲੀ ਦੱਸਿਆ ਜਾਵੇ, ਤਾਂ ਕਿ ਜਦੋਂ ਸਮਾਜ ਦੇ ਵਿੱਚ ਜਿਹੜੇ ਨਸ਼ੇ ਹੋਰ ਵੱਧ ਰਹੇ ਆ, ਉਹਨਾਂ ਨੂੰ ਰੋਕਿਆ ਜਾਵੇ। ਜੇਕਰ ਸਪਲਾਈ ਲਾਈਨ ਹੀ ਕੱਟ ਜਾਵੇ ਜੀ, ਤੇ ਆਪਣੇ ਆਪ ਥੋੜ੍ਹਾ ਜਿਹਾ ਫਰਕ ਪੈ ਜਾਏਗਾ।
ਸਰ, ਇਹ ਹੋਰ ਵੀ ਪਿੰਡਾਂ 'ਚ ਕੀਤੀ ਜਾ ਰਹੀ ਹੈ ਕਿ ਲੱਗੇ?
ਬਿਲਕੁਲ ਬਿਲਕੁਲ, ਹਰ ਪਿੰਡ ਦੇ ਵਿੱਚ ਜੇ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਆ ਤਾਂ ਕਿ ਉਹ ਬੀਐਸਐਫ ਦੀ ਤੇ ਪੰਜਾਬ ਪੁਲਿਸ ਦੀ ਮਦਦ ਕਰਨ, ਤਾਂ ਜੋ ਇਦਾਂ ਦਾ ਕੰਮ ਜਿਹੜਾ ਅੱਗੇ ਤੋਂ ਨਾ ਹੋ ਸਕੇ ਜੀ।
ਕਿੰਨਾ ਕੁ ਬੈਨੀਫਿਟ ਮਿਲੇਗਾ ਇਹਨਾਂ ਜੇ ਪਿੰਡ ਦੇ ਲੋਕ ਸੁਚੇਤ ਹੁੰਦੇ ਨੇ?
ਸ- ਸੁਚੇਤ ਜੇ ਇਮੀਡੀਏਟਲੀ ਸਾਨੂੰ ਡਰੋਨ ਦੀ ਐਕਟੀਵਿਟੀ ਦਾ ਪਤਾ ਲੱਗ ਜਵੇ ਤਾਂ ਜਿਹੜੇ ਸਮਗਲਰ ਆ, ਜੇਕਰ ਕਈ ਵਾਰੀ ਡਰੋਨ ਤੇ ਮਿਲ ਜਾਂਦਾ ਜਾਂ ਡਰੋਨ ਜਿਹੜਾ ਆ ਸਮਾਨ ਸੁੱਟ ਕੇ ਵਾਪਸ ਚਲੇ ਜਾਂਦਾ, ਤੇ ਉਹਦੇ ਨਾਲ ਜਿਹੜਾ ਆ ਸਾਨੂੰ ਫਰਕ ਪਏਗਾ, ਉਹ ਪਤਾ ਲੱਗ ਜਾਏਗਾ ਤੇ ਸਮਾਨ ਉਹ ਚੱਕਿਆ ਨਹੀਂ ਜਾ ਸਕਦਾ।